3630 ਜੀ, ਇਹ 2021 ਮਾਡਲ ਆ ਟਰੈਕਟਰ।
ਹਾਂਜੀ।
ਫਰੀਦਕੋਟ ਨੰਬਰ ਆ, 11 1200 ਘੰਟਾ ਚੱਲਿਆ ਵੀ, ਕਿਤੇ ਵੀ ਚਾਬੀ ਨਹੀਂ ਲੱਗੀ ਇਹਨੂੰ। ਇਹ ਜੀ 21 ਮਾਡਲ ਆ, 21 ਦੇ ਮਾਰਕੇ ਆ, ਬਿਲਕੁਲ ਨਵਾਂ ਟਰੈਕਟਰ ਆ, ਕਿਤੇ ਕਲਮ ਨਹੀਂ ਲੱਗੀ ਹੋਊ ਜੀ ਇਹਨੂੰ। ਇਹ ਜੀ 2020 ਮਾਡਲ ਟਰੈਕਟਰ ਆ, ਨਾਲ ਦੇ ਟਾਇਰ 85 ਪੈਸੇ ਆ, ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਆ, ਇਹ ਨਹੀਂ ਵੀ ਕਿਤੇ ਕਲਮ ਲੱਗੀ ਹੋਊ। 23 ਮਾਡਲ ਆ ਜੀ, 11ਵੇਂ ਮਹੀਨੇ ਦਾ ਟਰੈਕਟਰ ਆ ਇਹ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ। ਤੇ ਇਹ ਟਰੈਕਟਰ ਮਤਲਬ 99 ਮਾਡਲ ਆ।
ਹਾਂਜੀ।
ਰਾਜਸਥਾਨ ਨੰਬਰ ਆ, ਪੰਜਾਬ ਚ ਨਾ ਹੋਇਆ 2012 ਚ। ਟੌਪ ਮਾਡਲ ਦੇ ਵਿੱਚ ਹੈਗਾ, ਜੈਕ ਲੱਗਿਆ ਹੋਇਆ, ਨਾਲ ਦੇ ਟਾਇਰ ਟਰੈਕਟਰ ਦੇ 75 ਪੈਸੇ ਹਿਸਾਬ ਲਾ ਲਓ ਜੀ ਇਹ।
ਠੀਕ ਹੈ ਜੀ, ਨਾਲ ਦੇ ਟਾਇਰ 75 ਪੈਸੇ ਨੇ।
ਫਸਟ ਪਾਰਟੀ, ਪਿੱਛੇ ਰੀਜਨਲ ਵੇਟ, ਮੂਹਰੇ ਚਾਰ ਪਲੇਟਾਂ ਰੀਜਨਲ ਵੇਟ, ਘੋੜਾ ਬੰਪਰ। ਇਹ ਜੀ ਪੰਜਾਬ ਨੰਬਰ ਆ ਮੋਗੇ ਦਾ ਹੀ, ਬਿਲਕੁਲ ਟਰੈਕਟਰ ਨਵਾਂ, 90 ਪੈਸੇ ਟਾਇਰ ਆ, 11 1200 ਘੰਟਾ ਚੱਲਿਆ, ਬਹੁਤ ਵਧੀਆ ਟਰੈਕਟਰ ਆ ਜੀ। ਇਹ ਭਾਈ ਟਾਇਰ ਮਗਰਲੇ 65 70 ਪੈਸੇ ਨਾਲ ਦੇ ਆ।
ਠੀਕ ਹੈ ਜੀ।
ਬੇਡ ਸ਼ੇਡ ਮੂਹਰੇ ਪਿੱਛੇ ਸਾਰੇ ਲੱਗੇ ਹੋਏ ਆ।
ਠੀਕ ਹੈ ਜੀ।
ਕਾਪੀ ਗਾਜ ਦਾ ਓਕੇ ਆ ਟਰੈਕਟਰ, ਕਲੀਅਰ ਬਿਲਕੁਲ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਫੇਰ ਆਪਾਂ ਰਾਉ ਕੇ ਕਲਾਂ ਦੇ ਵਿੱਚ ਪਹੁੰਚ ਗਏ ਬਾਈ ਮੰਦਰ ਕੋਲੇ। ਸਤਿ ਸ੍ਰੀ ਅਕਾਲ ਮੰਦਰ ਸਿੰਘ ਧਾਲੀਵਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਆ ਬਾਈ?
ਬਹੁਤ ਠੀਕ ਆ ਜੀ।
ਚੜ੍ਹਦੀ ਕਲਾ?
ਜਮਾਂ ਠੀਕ ਆ ਜੀ, ਚੜ੍ਹਦੀ ਕਲਾ।
ਅੱਜ ਫੇਰ ਮੇਲਾ ਲਾਤਾ ਹੈ ਘਰੇ?
ਹਾਂਜੀ।
ਠੀਕ ਹੈ, ਕਿੰਨੇ ਕੁ ਟਰੈਕਟਰ ਨੇ ਬਾਈ?
ਟਰੈਕਟਰ ਹੈਗੇ ਆ ਜੀ 9-10 ਅੱਜ।
9-10 ਟਰੈਕਟਰ ਨੇ ਬਾਈ ਕੋਲੇ, ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੁੰਦੀ ਹੈ। ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਮਿਲਣਗੇ, ਚੰਗੇ ਟਰੈਕਟਰ ਮਿਲਣਗੇ।
ਹਾਂਜੀ, ਬਿਲਕੁਲ।
ਜ਼ਿਆਦਾਤਰ ਪੰਜਾਬ ਨੰਬਰ ਹੁੰਦੇ ਆ ਜੀ ਆਪਣੇ ਕੋਲੇ?
ਪੰਜਾਬ ਨੰਬਰ ਹੀ ਹੈ ਜੀ, ਬਸ ਇੱਕੋ ਟਰੈਕਟਰ 56 30 ਹੋਊਗਾ ਹਾਲੈਂਡ, ਰਾਜਸਥਾਨ ਨੰਬਰ।
ਹਾਂਜੀ, ਠੀਕ ਹੈ। ਇੱਕ ਟਰੈਕਟਰ ਰਾਜਸਥਾਨ ਨੰਬਰ ਹੈ, ਬਾਕੀ ਪੰਜਾਬ ਨੰਬਰ ਨੇ ਮਿੱਤਰੋ। ਹੁਣ ਤੁਹਾਡਾ ਟਾਈਮ ਨਹੀਂ ਜਾਇਆ ਕਰਦੇ, ਆਪਾਂ 3730 ਹਾਲੈਂਡ ਤੋਂ ਸਟਾਰਟ ਕਰਦੇ ਆ, ਸਪੈਸ਼ਲ ਐਡੀਸ਼ਨ ਤੋਂ। ਬਾਈ ਜੀ, ਇਹਦੇ ਬਾਰੇ ਦੱਸਿਓ ਕਰਾਂ।
ਹਾਂਜੀ, 3630 ਜੀ, ਇਹ 2021 ਮਾਡਲ ਆ ਟਰੈਕਟਰ।
ਹਾਂਜੀ।
ਫਰੀਦਕੋਟ ਨੰਬਰ ਆ, 11 1200 ਘੰਟਾ ਚੱਲਿਆ ਵੀ, ਕਿਤੇ ਵੀ ਚਾਬੀ ਨਹੀਂ ਲੱਗੀ ਇਹਨੂੰ, ਨਾ ਕਿਤੋਂ ਪੇਂਟ ਹੋਇਆ ਟਰੈਕਟਰ।
ਠੀਕ ਹੈ ਜੀ।
ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਆ ਵੀ, ਗਾਰੰਟੀ ਨਾਲ ਦੇਵਾਂਗੇ।
ਗਾਰੰਟੀ ਨਾਲ ਦੇਗਾ?
ਫਰੀਦਕੋਟ ਦਾ ਨੰਬਰ ਆ, ਬਿਲਕੁਲ ਨਵਾਂ ਟਰੈਕਟਰ ਹੋਊਗਾ, ਗੇੜਾ ਨਾ ਪਊਗਾ ਅਗਲੇ ਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ ਗਿਆ, ਕਨੋਪੀ ਲੱਗੀ ਹੋਈ ਹੈ।
ਹਾਂਜੀ, ਉਹ ਲੱਗੀ ਹੁੰਦੀ ਹੈ ਜੀ ਕੰਪਨੀ ਵੱਲੋਂ ਹੀ ਇਹਨੂੰ।
ਠੀਕ ਹੈ। ਟਾਇਰ ਕਿੰਨੇ ਕੁ ਹੋਣੇ ਮੰਦਰ?
ਟਾਇਰ 85 ਪੈਸੇ ਆ ਜੀ।
85 ਪੈਸੇ ਟਾਇਰ ਨੇ ਮਿੱਤਰੋ।
ਹਾਂਜੀ।
ਕੰਪੈਸਿਟੀ ਜੈਕ ਲੱਗਿਆ ਹੋਇਆ, ਅਲੱਗ ਤੋਂ ਕਲੱਚ ਵਾਲਾ ਆ ਗਿਆ, ਫੁੱਲ ਚੰਗਾ ਟਰੈਕਟਰ ਕਹਿ ਸਕਦੇ ਆ।
ਹਾਂਜੀ, 55 ਹਾਰਸ ਪਾਵਰ ਚ ਆ ਗਿਆ ਇਹ।
55 ਹਾਰਸ ਪਾਵਰ ਚ ਹੈ।
ਹਾਂਜੀ।
ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ 2021 ਹੈ ਜੀ, ਰੇਟ ਮੰਗਦੇ ਇਹਦਾ ਮੰਨ ਲਓ ਵੀ ਅਸੀਂ 7,65,000 ਆ, 7,30,000 ਦਾ ਰੇਟ ਦੇ ਦਿਆਂ।
ਹਾਂਜੀ। 7,30,000 ਦਾ ਮਿੱਤਰੋ ਟਰੈਕਟਰ ਬਣੂਗਾ।
ਹਾਂਜੀ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅਰਜਨ ਨੋਵੋ 605 DI, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਜੀ 21 ਮਾਡਲ ਆ, 21 ਦੇ ਮਾਰਕੇ ਆ, ਬਿਲਕੁਲ ਨਵਾਂ ਟਰੈਕਟਰ ਆ, ਕਿਤੇ ਕਲਮ ਨਹੀਂ ਲੱਗੀ ਹੋਊ ਜੀ ਇਹਨੂੰ।
ਠੀਕ ਹੈ ਜੀ।
ਐ ਨਹੀਂ ਵੀ ਗੇੜਾ ਪਊਗਾ, ਨਵਾਂ ਤੇ ਨਵਾਂ ਟਰੈਕਟਰ ਆ ਜੀ।
ਬਿਲਕੁਲ ਨਵਾਂ ਟਰੈਕਟਰ ਹੈ। ਇਹ ਤਾਂ ਚੱਲਿਆ ਵੀ ਮੰਦਰ ਥੋੜਾ ਹੋਣਾ।
ਹਾਂ, 85 ਪੈਸੇ ਟਾਇਰ, ਆਪਾਂ 11 1200 ਘੰਟਾ ਹੀ ਚੱਲਿਆ ਜੀ।
11-1200 ਘੰਟਾ ਚੱਲਿਆ, 85 ਪੈਸੇ ਟਾਇਰ ਨੇ ਮਿੱਤਰੋ।
ਫਾਈਬਰ ਦੀ ਕਨੋਪੀ ਲੱਗੀ ਹੋਈ ਹੈ ਜੀ।
ਫਾਈਬਰ ਦੀ ਕਨੋਪੀ ਲੱਗੀ ਹੋਈ ਹੈ, ਟਰੈਕਟਰ ਚੰਗਾ ਹੈ। ਚੇਂਜਰ ਮੈਟ ਹੈ?
ਇਹ ਚੇਂਜਰ ਤੋਂ ਬਿਨਾਂ ਜੀ।
ਚੇਂਜਰ ਤੋਂ ਬਿਨਾਂ?
ਹਾਂ, 60 ਹਾਰਸ ਪਾਵਰ ਵਾਲਾ DI।
60, ਠੀਕ ਹੈ, 60 ਹਾਰਸ ਪਾਵਰ ਵਾਲਾ, ਚੇਂਜਰ ਤੋਂ ਬਿਨਾਂ, ਚੰਗਾ ਟਰੈਕਟਰ ਹੈ, ਕੰਡੀਸ਼ਨ ਚੰਗੀ ਪਈ ਹੈ।
ਇਹ ਜੀ ਹੈਗਾ 6,35,000 ਕਹਿੰਦੇ ਆ, ਬਸ ਇੱਕੋ ਗੱਲ ਹੈ, 6 ਲੱਖ ਦਾ ਰੇਟ ਦੇ ਦਿਆਂਗੇ ਨਵਾਂ ਟਰੈਕਟਰ।
ਹਾਂਜੀ, 6 ਲੱਖ ਦਾ ਮਿੱਤਰੋ ਟਰੈਕਟਰ ਬਣੂ, 35,000 ਦਾ ਡਿਸਕਾਊਂਟ ਹੋ ਗਿਆ। 35,000 ਕਾਫੀ ਹੋ ਜਾਂਦਾ, ਬਾਕੀ ਹੋਰ ਵੀ ਮਾੜਾ ਮੋਟਾ ਇੱਕਾ ਦੁੱਕਾ ਕੋਈ ਲਕੀਰ ਖਿੱਚ ਕੇ ਤਾਂ ਸੌਦੇ ਹੁੰਦੇ ਨਹੀਂ।
ਕੋਈ ਨਹੀਂ, ਮਾੜਾ ਮੋਟਾ ਕਰ ਦਿਆਂਗੇ, ਕੋਈ ਗੱਲ ਨਹੀਂ। ਹਾਂ ਨਹੀਂ, ਕੋਈ ਨਹੀਂ, ਏਡੀ ਨਹੀਂ ਗੱਲ।
ਹਾਂ, ਤੇ ਮੂਹਰੇ ਆ ਗਿਆ 855 FE reverse PTO ਦੇਗੀ ਚੁੱਲ੍ਹੇ ਵਾਲਾ, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਇਹ ਜੀ 2020 ਮਾਡਲ ਟਰੈਕਟਰ ਆ, ਨਾਲ ਦੇ ਟਾਇਰ 85 ਪੈਸੇ ਆ, ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ। ਇਹ ਨਹੀਂ ਵੀ ਕਿਤੇ ਕਲਮ ਲੱਗੀ ਹੋਊਗੀ, ਜੇ ਕਿਤੇ ਲੱਗੀ ਹੋਊ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਕੰਪਨੀ ਵਾਲੀਆਂ ਚਿੱਟਾਂ ਚੁਟਾਂ ਜਿਹੀਆਂ ਤਾਂ ਹਜੇ ਨਾਲ ਹੀ ਪਈਆਂ ਨੇ ਹਨਾ।
ਬਿਲਕੁਲ ਜੀ, ਨਵਾਂ ਟਰੈਕਟਰ ਆ।
ਬਿਲਕੁਲ ਨਵਾਂ ਟਰੈਕਟਰ ਹੈ ਮਿੱਤਰੋ, ਅਲੱਗ ਤੋਂ ਕਲੱਚ ਵਾਲਾ ਆ ਗਿਆ, ਡਬਲ ਡਿਸਟ੍ਰੀਬਿਊਟਰ ਚ ਹੈ ਤੇ ਰੰਗ ਪੇਂਟ ਦਾ ਸਾਰਾ ਰੀਜਨਲ ਹੈ, ਇਕੱਲੇ ਬੰਪਰ ਨੂੰ ਛੱਡ ਕੇ।
ਹਾਂਜੀ, ਛਤਰੀ ਦੇ ਦਿਆਂਗੇ ਜੀ।
ਸਾਤਰੀ ਮਿਲੂ ਇਹਦੇ ਨਾਲ ਮੰਦਰਾ? ਛਾਤਰੀ ਇਹਦੇ ਨਾਲ ਮਿਲ ਜੂ ਮਿੱਤਰੋ। ਤੇ ਹਜੇ ਰੇਸ ਜੀ ਵੀ ਕਿਸੇ ਨੇ ਛੇੜੀ ਨਹੀਂ, ਟਰੈਕਟਰ ਚੰਗਾ ਹੈ। ਤੇ ਮਾਡਲ ਤੇ ਰੇਟ ਕਿੰਨਾ?
ਬਹੁਤ ਨਵਾਂ ਟਰੈਕਟਰ ਆ ਜੀ, ਗਰੰਟੀ ਨਾਲ ਟਰੈਕਟਰ ਦੇਵਾਂਗੇ, ਬਹੁਤ ਵਧੀਆ ਟਰੈਕਟਰ।
ਠੀਕ ਹੈ, ਠੀਕ ਹੈ ਜੀ। ਮਾਡਲ ਤੇ ਰੇਟ?
ਮਾਡਲ ਇਹਦਾ ਹੈਗਾ 2020 ਆ ਜੀ, ਰੇਟ 6.15 ਆਨੇ ਆ ਤੇ 5.90 ਦਾ ਦੇ ਦਿਆਂ।
ਹਾਂਜੀ, 5,90,000 ਦਾ ਮਿੱਤਰੋ ਇਹ ਬਣੂਗਾ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਸ਼ੋਰੂਮ ਕੰਡੀਸ਼ਨ ਟਰੈਕਟਰ ਕਹਿ ਸਕਦੇ ਹਾਂ ਆਪਾਂ। ਮੂਹਰੇ ਆ ਗਿਆ 750 ਸੋਨਾਲੀਕਾ।
23 ਮਾਡਲ ਆ ਜੀ, 11ਵੇਂ ਮਹੀਨੇ ਦਾ ਟਰੈਕਟਰ ਆ ਇਹ, ਬਿਲਕੁਲ ਨਵਾਂ ਟਰੈਕਟਰ, 700 ਘੰਟਾ ਚੱਲਿਆ ਟਰੈਕਟਰ, ਮੂਹਰਲੇ ਟਾਇਰ ਵੱਡੇ ਪਏ ਹੋਏ ਆ, ਬਿਲਕੁਲ ਹੀ ਜਿਵੇਂ ਲਿਫਾਫੇ ਤੇ ਕੰਪਨੀ ਦੇ, ਇਹ ਨਹੀਂ ਵੀ ਦੁਬਾਰੇ ਚੜ੍ਹੇ ਆ ਜੀ।
ਠੀਕ ਹੈ ਜੀ, 700 ਘੰਟਾ। ਹਾਂਜੀ, ਇਹ ਕੰਪਨੀ ਵਾਲੀ ਨੇ,
ਮੈਂ ਨਾ ਜਮਾ ਨਵਾਂ ਟਰੈਕਟਰ, ਗਰੰਟੀ ਆ ਜੀ।
ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਬਾਈ ਟਰੈਕਟਰ ਹੈ, ਚੇਂਜਰ ਮੈਟ ਚ 19 ਬੈਕ 19 ਮੂਹਰ ਨੂੰ, ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ,
ਤੇ ਮਾਡਲ ਇਹ ਕਿੰਨੇ ਰਹੂਗਾ ਜੀ?
ਮਾਡਲ 2023 ਆ, 11ਵੇਂ ਮਹੀਨੇ ਦਾ ਟਰੈਕਟਰ।
2023 ਮਾਡਲ ਆ ਗਿਆ, 11ਵੇਂ ਮਹੀਨੇ ਦਾ, ਤੇ ਰੇਟ ਕਿੰਨਾ ਰਹੂਗਾ?
ਰੇਟ ਬਾਈ ਇਹਦਾ ਮੰਗਦੇ ਅਸੀਂ 6.55, ਯਾਨੀ 6.25 ਲੱਖ ਦਾ ਰੇਟ ਦੇ ਦਿਆਂਗੇ ਜੀ, ਜਮਾ ਨਵਾਂ ਟਰੈਕਟਰ।
6.25 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਏਜੰਸੀ ਦਾ ਮੰਨ ਕੇ ਆਇਓ,
ਜਮਾ ਬਿਲਕੁਲ ਏਜੰਸੀ 'ਚ ਖੜਾ ਹੁੰਦਾ ਜਿੱਦਾਂ ਉਦਾਂ ਹੀ ਖੜਾ ਹੈ।
ਉਦਾਂ ਹੀ ਉਦਾਂ।
ਠੀਕ ਹੈ। ਤੇ ਮੂਹਰੇ ਆ ਗਿਆ 56 20,
ਇਹ 56 ਵੀ ਵਿਕਿਆ ਹੋਇਆ ਜੀ।
ਇਹ ਵਿਕਿਆ ਹੋਇਆ ਜੀ?
ਹਾਂਜੀ
ਇਹ ਵਿਕਿਆ ਹੋਇਆ ਬਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਬਾਈ,
ਲਓ ਵੀ ਮਿੱਤਰੋ, ਮੂਹਰੇ 56 30 ਆ ਗਿਆ ਹਨਾ ਫੋਰਵਰਡ। ਇਹਦੇ ਬਾਰੇ ਬਾਈ ਮੰਦਰ ਦੱਸੀ, ਇਹ ਕਿੱਥੋਂ ਲਿਆਤਾ ਭਾਲ ਕੇ?
ਇਹ ਮਾਡਲ ਬਸ ਆਈ ਆ ਜਾਂਦਾ, ਖਾਸੇ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਜੀ, ਕਹਿੰਦੇ ਵੀ ਉਹ ਲਿਆ ਕਰ।
ਠੀਕ ਹੈ,
ਤੇ ਇਹ ਟਰੈਕਟਰ ਮਤਲਬ 99 ਮਾਡਲ ਆ, ਰਾਜਸਥਾਨ ਨੰਬਰ ਆ, ਪੰਜਾਬ ਚ ਨਾ ਹੋਇਆ 2012 ਚ, ਮਤਲਬ ਵੀ ਨਵਿਆਂ ਤੱਕ ਚੱਲੂਗਾ ਇਹ ਟਰੈਕਟਰ।
ਹਾਂਜੀ, ਠੀਕ ਹੈ ਜੀ,
ਇਹ ਇੰਜਨ ਖੁੱਲਿਆ ਨਹੀਂ ਇਹਦਾ ਨਾ, ਪਿਛਲੇ ਤੇਲ ਤੂਲ ਗੇਅਰ ਦੇ ਸਾਰੇ ਨਵੇਂ ਪਏ ਹੋਏ ਆ, ਚੂੰ ਨਹੀਂ ਕਰਦਾ, ਬ੍ਰੇਕਾਂ ਰੀੜ ਦੀਆਂ ਨਵੀਆਂ ਪੈ ਗਈਆਂ, ਇਨ ਕੈਲੰਡਰ, ਲਸੰਸਰ, ਬੇਡ ਸ਼ੇਡ, ਅਸੈਸਰੀ ਸਾਰੀ ਨਾਲ ਦੀ ਹੈ, ਪਿੱਛੇ ਡਬਲ ਵੇਟ ਆ।
ਠੀਕ। ਇੰਜਨ ਖੁੱਲਿਆ ਨਹੀਂ। ਠੀਕ ਹੈ ਜੀ, ਠੀਕ ਹੈ ਜੀ। ਪਿੱਛੇ ਡਬਲ ਵੇਟ ਨੇ।
ਹਾਂ, ਤੇ ਮੂਹਰੇ 6 ਪਲੇਟਾਂ।
ਠੀਕ, ਮੂਹਰੇ ਛੇ ਪਲੇਟਾਂ ਨੇ, ਕਨੋਪੀ ਲੱਗੀ ਹੋਈ ਹੈ।
ਹਾਂ ਹਾਂਜੀ,
ਠੀਕ ਹੈ। ਮੂਹਰਲੇ ਰੇਡੀਅਲ ਟਾਇਰ ਨਵੇਂ ਪਾਤੇ, ਵੱਡੇ ਟਾਇਰ ਪਾਏ ਹੋਏ ਨੇ।
ਹਾਂ, ਵੱਡੇ ਟਾਇਰ ਪਾਏ ਵੇ ਆ ਉਹਨਾਂ ਦੇ,
ਮਗਰਲੇ ਕਿੰਨੇ ਕਿੰਨੇ ਮੰਦਰ?
ਮਗਰਲੇ 75 ਪੈਸੇ ਟਾਇਰ ਆ ਜੀ MRF ਦੇ।
75 ਪੈਸੇ ਮਗਰਲੇ ਟਾਇਰ ਨੇ MRF ਦੇ। ਬਾਕੀ ਟਰੈਕਟਰ ਦੇ ਚਾਰ ਸਪੇਰੇ ਦੇਖੀ ਜਾਂਦੇ ਆ ਬਾਈ, ਦੇਖ ਸਕਦੇ ਹੋ ਤੁਸੀਂ, ਪੂਰਾ ਘੈਂਟ ਟਰੈਕਟਰ ਹੈ, ਗੁੰਦਿਆ ਪਿਆ ਜਮਾ।
ਮੈਂ ਨਾ ਜੀ ਤਸੱਲੀ ਕਰਾ ਕੇ ਟਰੈਕਟਰ ਵਾਹ ਕੇ ਦੇਵਾਂਗੇ ਆਪਾਂ, ਤਸੱਲੀ ਜੋ ਹੋਊਗੀ ਉਹਨਾਂ ਦੀ।
ਤਸੱਲੀ ਕਰਾ ਕੇ ਬਾਹ ਕੇ ਟਰੈਕਟਰ ਬਾਈ ਤੁਸੀਂ ਲਿਜਾ ਸਕਦੇ ਹੋ। ਇਹ ਮਾਡਲ 99 ਹੈ, ਇਹਦਾ ਰੇਟ?
ਹਾਂਜੀ, ਰੇਟ ਇਹਦਾ ਮੌਕੇ ਤੇ ਹੋਣਾ।
ਇਹਦਾ ਰੇਟ ਮੌਕੇ ਤੇ ਹੀ ਦੱਸੂ ਬਾਈ ਮੰਦਰ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ,
ਮੂਹਰੇ ਫੇਰ 3730 ਖੜਾ ਜੀ, ਇਹਦੇ ਬਾਰੇ ਦੱਸਿਓ।
ਇਹ ਬਾਈ ਜੀ ਇਹ ਟਰੈਕਟਰ ਹੈਗਾ 2018 ਮਾਡਲ, ਟੌਪ ਮਾਡਲ ਦੇ ਵਿੱਚ ਹੈਗਾ, ਜੈਕ ਲੱਗਿਆ ਹੋਇਆ, ਨਾਲ ਦੇ ਟਾਇਰ ਰੇਟ ਦੇ 75 ਪੈਸੇ ਹਿਸਾਬ ਲਾ ਲਓ ਜੀ।
ਠੀਕ ਹੈ ਜੀ।
ਇਹ ਫਸਟ ਪਾਰਟੀ, ਪਿੱਛੇ ਰੀਜਨਲ ਵੇਟ, ਮੂਹਰੇ ਚਾਰ ਪਲੇਟਾਂ ਰੀਜਨਲ ਵੇਟ, ਘੋੜਾ ਬੰਪਰ,
ਠੀਕ ਹੈ ਜੀ, ਨਾਲ ਦੇ ਟਾਇਰ 75 ਪੈਂਦੇ ਨੇ। ਠੀਕ ਹੈ ਜੀ, ਘੋੜਾ ਬੰਪਰ ਲੱਗਿਆ ਹੋਇਆ।
ਇੱਕ ਵੀ ਰੰਗ ਦਾ ਕਿਤੇ ਬੁਰਸ਼ ਨਹੀਂ ਲੱਗਿਆ ਹੋਊਗਾ, ਨੋਜ਼ਲ ਨਹੀਂ ਖੁੱਲੀ ਰੇਟ।
ਠੀਕ ਹੈ ਜੀ, ਨਿਊਜ਼ਲ ਵੀ ਨਹੀਂ ਖੁੱਲੀ ਅਜੇ।
ਮੈਂ ਨਾ ਬਾਈ ਜੀ ਬਹੁਤ ਵਧੀਆ ਟਰੈਕਟਰ, ਜਿੰਨਾ ਕਹਿ ਲਓ ਨਵਾਂ ਤੱਕ ਚੱਲੂਗਾ।
ਠੀਕ ਹੈ ਜੀ।
ਆਹ ਵੇਖੋ ਸਾਰਾ ਜੈਨੂਅਨ ਟਰੈਕਟਰ ਹੈ ਜੀ, ਲਾਇਸੈਂਸਰ ਤੋਂ ਲੈ ਕੇ।
ਹਾਂਜੀ, ਠੀਕ ਹੈ ਜੀ, ਇਹ ਅਲੱਗ ਤੋਂ ਕਲੱਚ ਵਾਲਾ ਆ ਗਿਆ, ਕਨੋਪੀ ਲੱਗੀ ਆ,
ਹਾਂ, ਆਏ ਨਹੀਂ ਕਿਤੋਂ ਵੈਲਡਿੰਗ ਹੋਊਗਾ ਜਾਂ ਟੁੱਟਿਆ ਭੱਜਿਆ ਹੋਊ, ਬਹੁਤ ਸਾਂਭ ਕੇ ਚਲਾਇਆ ਹੋਇਆ ਟਰੈਕਟਰ ਹੈ, ਬਿਲਕੁਲ ਪਹਿਲੀ ਪਾਰਟੀ ਦਾ ਟਰੈਕਟਰ।
ਪੂਰਾ ਸਮਾਈ ਚੋਂ ਆਇਆ। ਠੀਕ ਹੈ ਜੀ, ਮਾਡਲ ਤੇ ਰੇਟ ਕਿੰਨਾ ਜੀ?
ਮਾਡਲ 18, ਰੇਟ ਇਹਦਾ ਮੰਗਦੇ ਆ ਜੀ ਅਸੀਂ 7,85,000।
ਹਾਂਜੀ ਮੰਦਰ।
ਜਿਹੜਾ ਇਹਦਾ ਮਤਲਬ ਰੇਟ ਦੇਣ ਵਾਲਾ ਉਹ ਰੇਟ ਆਪਾਂ ਦੇਵਾਂਗੇ ਜੀ ਇਹ 7,65,000 ਦਾ।
ਹਾਂਜੀ,
ਹਾਂ, 765 ਦਾ।
7,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ, 765 ਦਾ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 963 FE, ਇਹਦੇ ਬਾਰੇ ਦੱਸਿਓ ਬਾਈ।
ਇਹ ਜੀ ਪੰਜਾਬ ਨੰਬਰ ਆ ਮੋਗੇ ਦਾ ਹੀ, ਬਿਲਕੁਲ ਟਰੈਕਟਰ ਨਵਾਂ, 90 ਪੈਸੇ ਟਾਇਰ ਆ, 11-1200 ਘੰਟਾ ਚੱਲਿਆ, ਬਹੁਤ ਵਧੀਆ ਟਰੈਕਟਰ ਆ ਜੀ।
ਠੀਕ ਹੈ ਜੀ, ਵੇਟ ਲੱਗੇ ਹੋਏ ਨੇ।
ਹਾਂ, ਵੇਟ ਮੂਹਰੇ ਲੱਗੇ ਹੋਏ ਆ ਇਹਨੂੰ ਸਾਹਮਣੇ ਪ੍ਰੋਪਰ, ਜਿਹੜੇ ਪਿੱਛੇ ਵੇਟ ਹੈਗੇ ਨਹੀਂ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ, ਸਾਰਾ ਆਈ ਟਰੈਕਟਰ ਹੋਊਗਾ ਜੀ,
ਸਾਰਾ ਰੰਗ ਪੇਂਟ ਦਾ ਤੇ ਇੰਜਨ ਗੇਅਰ ਦਾ ਕਿੱਦਾਂ ਹੈ?
ਬਿਲਕੁਲ ਓਕੇ ਹੈ। ਵਿੱਚ ਵੀ ਟਰੈਕਟਰ ਕੱਟ ਲਾਂਗੇ, ਤਸੱਲੀ ਕਰਕੇ ਬਾਹ ਕੇ ਲੈ ਜਾਣਾ।
ਤਸੱਲੀ ਕਰਕੇ ਬਾਹ ਕੇ ਲੈ ਜਾਓ ਮਿੱਤਰੋ, ਹਜੇ ਰੇਸ ਹੀ ਵੀ ਨਹੀਂ ਕਿਸੇ ਨੇ ਸਿਰ।
ਜਿੰਨੀ ਜਿੰਨੀ ਗੱਲ ਦੱਸਤੀ ਬਾਈ ਉਹ ਚ ਫਰਕ ਨਹੀਂ ਆਉਂਦਾ, ਆਪਾਂ ਬੈਠੇ ਹਾਂ ਜੇ ਫਰਕ।
ਜਿੰਨੀ ਬਾਈ ਕਹਿੰਦਾ ਗੱਲ ਦੱਸਤੀ ਉਹ ਚ ਫਰਕ ਨਹੀਂ ਆਉਂਦਾ। ਚੰਗਾ ਟਰੈਕਟਰ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ।
ਇਹਦਾ
ਸਿੰਪਲ ਕੱਪੜੇ ਵਾਲੀ ਛਤਰੀ, ਮਾਡਲ ਤੇ ਰੇਟ।
ਰੇਟ ਜੀ ਇਹਦਾ 7,25,000 ਮੰਗਦੇ ਆ ਤੇ ਦੇ ਦਾਂਗੇ ਰੇਟ 6,90,000 ਦਾ ਜੀ।
ਹਾਂਜੀ, 6,90,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸੋਨਾਲੀਕਾ 75 ਦਾ RX, ਇਹਦੇ ਬਾਰੇ ਦੱਸੀ ਬਾਈ।
ਇਹ ਜੀ 21 ਮਾਡਲ ਆ, ਇਹ 75 ਹਾਰਸ ਪਾਵਰ।
ਕਿੰਨੇ ਹਾਰਸ ਪਾਵਰ ਹੈ ਇਹ? 75 ਹਾਰਸ ਪਾਵਰ।
ਹਾਂਜੀ, 4x4 75 horse power.
ਠੀਕ ਹੈ ਜੀ, ਤੇ ਇਹਦੇ ਬਾਰੇ ਹੁਣ ਡਿਟੇਲ ਚ ਦੱਸ।
ਇਹ ਭਾਈ ਟਾਇਰ ਮਗਰਲੇ 65-70 ਪੈਸੇ ਨਾਲ ਦੇ ਆ, ਬੇਡ ਸ਼ੇਡ ਮੂਹਰੇ ਪਿੱਛੇ ਸਾਰੇ ਲੱਗੇ ਹੋਏ ਆ, ਕਾਪੀ ਗਾਜ ਦਾ ਓਕੇ ਆ, ਰੇਟ ਕਲੀਅਰ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੂਹਰਲੇ ਟਾਇਰ ਥੋੜੇ ਜਿਹੇ ਕਿਉਂ ਵੱਧ ਘਸਾਉਂਦਾ, ਨਾਲ ਦੇ ਹੀ ਆਈ ਚਾਰੇ ਟਾਇਰ, ਬਾ ਗੱਲ ਨਿਬੜੀ।
ਅੱਛਾ ਜੀ, ਚਾਰੇ ਟਾਇਰ ਨਾਲ ਦੇ ਨੇ।
ਹਾਂਜੀ, ਵਧੀਆ ਟਰੈਕਟਰ ਆ ਪੂਰਾ ਤੇ ਇਹ ਬਿਲਕੁਲ ਤਸੱਲੀ ਨਾਲ ਦੇਵਾਂਗੇ।
ਇੰਜਨ ਗੇਅਰ ਦਾ ਵੀ ਓਕੇ ਹੈ। ਚੇਂਜਰ ਮੈਟ ਚ ਆ ਗਿਆ ਬਾਈ, 19 ਬੈਕ 19 ਮੂਹਰ ਨੂੰ, ਕਨੋਪੀ ਲੱਗੀ ਹੋਈ ਹੈ।
ਹਾਂਜੀ ਹਾਂਜੀ,
ਇਹ ਚ ਯਾਰ ਮੈਨੂੰ ਮੰਦਰ ਕਮੀ ਲੱਗੀ ਜਾਂਦੀ ਆ ਮਾੜੀ ਮੋਟੀ, ਵੀ ਟਾਇਰ ਛੋਟੇ ਜਿਹੇ ਕਿਵੇਂ ਲੱਗੀ ਜਾਂਦੇ ਆ ਮੈਨੂੰ ਇਹ।
ਕਿਵੇਂ ਨਹੀਂ ਟਾਇਰ ਆਈ ਹੁੰਦੇ ਆ, ਇਹ ਟਾਇਰ 16 9 30 ਦੇ ਹੁੰਦੇ ਆ ਜੀ।
ਅੱਛਾ ਜੀ,
ਟਾਇਰ ਬਿਲਕੁਲ ਨਾਲ ਦੇ ਟਾਇਰ ਆ, ਇਹ ਥੋੜੇ ਜਿਹੇ ਮਗਰਾੜੇ ਦੇ ਵੱਡੇ ਹੁੰਦੇ ਆ ਜੀ।
ਇਹਦੇ ਮਗਰਿਆਟ ਵੱਡੇ ਹੁੰਦੇ ਆ ਤਾਂ ਹੀ ਉਹ ਉੱਪਰ ਆਇਆ ਲੱਗਦਾ।
ਹਾਂ, ਬਸ ਥੋੜੇ ਜਿਹੇ ਵੱਡੇ ਹੁੰਦੇ ਆ। ਹਾਂ,
ਠੀਕ ਹੈ, ਮਗਰਿਆਟ ਵੱਡੇ ਹੁੰਦੇ ਆ ਤਾਂ ਹੀ ਉਹ ਉੱਪਰ ਲੱਗਦਾ। ਟਰੈਕਟਰ ਗੁੰਦਿਆ ਪਿਆ ਜਮਾ ਸਾਰਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਾਈ ਮੰਦਰ ਕਹਿੰਦਾ ਤੁਸੀਂ ਬਾਹ ਕੇ ਤਸੱਲੀ ਕਰਕੇ ਆਪਦੀ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 21 ਆ ਜੀ, ਇਹਦਾ ਰੇਟ ਤਾਂ 735 ਮੰਗਦੇ ਆ, 7 ਲੱਖ ਦਾ ਰੇਟ ਛੱਡ ਦਿਆਂਗੇ ਜੀ।
ਹਾਂਜੀ, 7 ਲੱਖ ਦਾ ਪੂਰੇ ਦਾ ਟਰੈਕਟਰ ਇਹ ਬਣੂਗਾ ਮਿੱਤਰੋ।
ਹਾਂਜੀ,
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਆਜੋ ਬਾਈ ਨਾਲ ਕਰੀਏ ਗੱਲ, ਆਜੋ ਕਰਾਂ। ਬਾਈ ਮੰਦਰ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆਪਣੇ ਕੋਲੇ?
ਟਰੈਕਟਰ ਹੁੰਦੇ ਆ ਵੀਰੇ, ਹੋਰ ਵੀ ਆਉਣ ਵਾਲੇ ਟਰੈਕਟਰ, ਕਾਫੀ ਟਰੈਕਟਰ ਆਪਣੇ ਕੋਲ ਹੁੰਦੇ ਆ।
ਹਾਂਜੀ,
ਜੌਂਡੀਅਰ ਵੀ ਆ, ਮੰਨ ਲਓ 963 ਵੀ ਆਉਣਾ ਇੱਕ, 21 ਮਾਡਲ 4x4 ਤੋਂ ਬਿਨਾ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਹਾਲੈਂਡ ਕਹਿ ਲਗੇ 855 3 ਸਪੀਡ ਆ ਰਿਹਾ ਟਰੈਕਟਰ।
ਠੀਕ ਹੈ ਜੀ।
23 ਮਾਡਲ ਆ, ਪਹਿਲਾਂ ਵਾਲੀ ਸ਼ੋਅ ਵਾਲਾ ਜਿਹੜਾ ਟਰੈਕਟਰ ਉਹ ਵੀ ਬਹੁਤ ਘੱਟ ਮਿਲਦਾ। 23 ਦੇ ਮਾਰ ਕੇ 23 ਦੀ ਕਾਪੀ ਕੋਕਾ ਟਰੈਕਟਰ ਆਉਣਾ।
ਠੀਕ ਹੈ ਜੀ। ਤੇ ਵਿੱਚ ਵੀ ਕੱਟ ਲੈਂਦੇ ਹੋ ਜੀ?
2 ਦਿਨਾਂ ਦੇ ਵਿੱਚ ਆ ਜਾਊਗਾ। ਵਿੱਚ ਵੀ ਕੱਟ ਲੈਂਦੇ ਆ, ਲੋਨ ਵੀ ਕਰਵਾ ਦਿੰਦੇ ਆ ਮੌਕੇ ਤੇ।
ਲੋਨ ਵੀ ਹੋ ਜਾਂਦਾ।
ਹਾਂ, ਸਾਰਾ ਕੁਝ ਆਪਾਂ ਟਰੈਕਟਰ ਵੀ ਕੱਟ ਲੈਂਦੇ ਆ, ਲੋਨ ਵੀ ਕਰਾ ਲੈਂਦੇ ਆ, ਕਾਪੀ ਕਾਗਜ਼ ਦੇ ਓਕੇ ਹੁੰਦੇ ਟਰੈਕਟਰ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਕੀ ਪੈ ਗਈ ਬਾਈ ਇਹ?
ਲੋਕੇਸ਼ਨ ਜ਼ਿਲ੍ਹਾ ਮੋਗਾ ਆਪਣਾ, ਬੱਧਨੀ ਕਲਾਂ, ਬਰਨਾਲਾ ਰੋਡ ਤੇ ਬੱਧਨੀ ਕਲਾਂ, ਉਹਦੇ ਕੋਲੇ ਰੌਕੇ ਕਲਾਂ ਪਿੰਡ ਆ 3 ਕਿਲੋਮੀਟਰ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਭਰਾ?
ਮੋਬਾਈਲ ਨੰਬਰ 73555 73555 22358।
ਹਾਂਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਮੰਦਰ ਜਾਣਕਾਰੀ ਦੇਣ ਲਈ।
ਬਹੁਤ ਬਹੁਤ ਠੀਕ ਹੈ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।